ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰ ਦੇ ਜੀ ਪੰਜ ਵੱਜ ਚੁੱਕੇ ਆ ਤੇ ਅਸੀਂ ਅੱਜ ਚੱਲੇ ਹੈਗੇ ਆ ਫਰੀਦਕੋਟ ਸਾਹਿਬ, ਬਾਬਾ ਟਿੱਲਾ ਸ਼ੇਖ ਫਰੀਦ, ਉੱਥੇ ਗੁਰਦੁਆਰਾ ਸਾਹਿਬ ਚੱਲੇ ਆ ਮੱਥਾ ਟੇਕਣ ਲਈ। ਸਵੇਰ ਦੇ ਪੰਜ ਵੱਜ ਚੁੱਕੇ ਆ ਤੇ ਆਪਾਂ ਇੱਥੇ ਬੈਠ ਗਏ ਆ ਬੱਸ ਦੇ ਵਿੱਚ। ਏਸੀ ਬੱਸ ਕੀਤੀ ਹੋਈ ਸੀਗੀ ਤੇ ਚਲੋ ਚੱਲਦੇ ਆ, ਨਾਲੇ ਤੁਹਾਨੂੰ ਕਰਾਉਂਦੇ ਆ ਦਰਸ਼ਨ। ਤੇ ਆਪਾਂ ਪਹੁੰਚ ਗਏ ਸੀਗੇ ਜੀ ਬਾਬਾ ਫਰੀਦ, ਟਿੱਲਾ ਬਾਬਾ ਫਰੀਦ, ਫਰੀਦਕੋਟ ਸਾਹਿਬ। ਹਾਂ, ਦਰਬਾਰ ਪਹੁੰਚ ਗਏ ਤੇ ਆਪਾਂ ਹੁਣ ਬਾਹਰ ਖੜੇ ਹੈਗੇ ਹਜੇ। ਤੇ ਹੁਣ ਚੱਲਦੇ ਆ ਆਪਾਂ ਅੰਦਰ, ਮੱਥਾ ਟੇਕਦੇ ਆ। ਗੁਰਦੁਆਰਾ ਬਹੁਤ ਸੋਹਣਾ ਆ ਜੀ, ਜ਼ਰੂਰ ਜਾ ਕੇ ਆਇਓ ਤੁਸੀਂ ਵੀ। ਬਹੁਤ ਵਧੀਆ ਗੁਰਦੁਆਰਾ, ਬਹੁਤ ਸ਼ਾਂਤੀ ਹੈ ਗੁਰਦੁਆਰੇ 'ਚ। ਗੁਰਦੁਆਰੇ ਤਾਂ ਜਿੱਥੇ ਮਰਜ਼ੀ ਚੱਲ ਜਾਓ, ਸਾਰੇ ਗੁਰਦੁਆਰਿਆਂ 'ਚ ਸ਼ਾਂਤੀ ਹੁੰਦੀ ਹੈ, ਵਧੀਆ ਲੱਗਦਾ। ਤੇ ਆਹ ਦੇਖੋ ਕਿੰਨੀ ਸੋਹਣੀ ਸਜਾਵਟ ਅੰਦਰ, ਫੁੱਲ ਵਗੈਰਾ ਲਾਏ ਹੋਏ ਆ, ਕਿੰਨੀ ਸਫਾਈ ਆ। ਇਹ ਬਹੁਤ ਵਧੀਆ ਗੁਰਦੁਆਰਾ ਆ। ਮੈਂ ਵੀ ਪਹਿਲੀ ਵਾਰੀ ਗਈ ਸੀਗੀ ਇੱਥੇ। ਉਹ ਫਰੀਦ ਹਾਲ ਹੈਗਾ ਆ, ਅੰਦਰ ਤਾਂ ਨਹੀਂ ਗਏ ਪਰ ਬੰਦ ਸੀਗਾ ਉਹ। ਇੱਧਰ ਜੋੜਾ ਘਰ ਆ ਸਾਹਮਣੇ ਤੇ ਇੱਥੇ ਆਪਾਂ ਹੁਣ ਜੋੜੇ ਜਮ੍ਹਾਂ ਕਰਾ ਲਏ ਸੀਗੇ। ਸਾਹਮਣੇ ਇੱਧਰ ਦੇਗ ਮਿਲਦੀ ਹੈਗੀ ਆ, ਸਾਹਮਣੇ ਬਾਬਾ ਜੀ ਬੈਠੇ ਆ ਦੇਗ ਲਈ। ਤੇ ਪਹਿਲਾਂ ਆਪਾਂ ਇੱਧਰ ਚੱਲਦੇ ਹੈਗੇ ਆ, ਇੱਧਰ ਮੱਥਾ ਟੇਕਦੇ ਆ ਆਪਾਂ। ਆ ਪਤਾ ਤਾਂ ਜੀ ਮੈਨੂੰ ਵੀ ਨਹੀਂ ਹੈਗਾ ਵੀ ਦਰਖਤ ਕੀ ਹੈਗਾ, ਕਾਹਦਾ ਹੈਗਾ, ਕੋਈ ਇਤਿਹਾਸ ਵੀ ਨਹੀਂ ਲਿਖਿਆ ਸੀਗਾ ਇੱਥੇ। ਤੇ ਇੱਥੇ ਲੋਕਾਂ ਨੇ ਝਾੜੂ ਲੂਣ ਚੜਾਏ ਹੋਏ ਆ, ਜਿਨ੍ਹਾਂ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ, ਦੁੱਖ ਦੂਰ ਹੁੰਦੇ ਆ ਤੇ ਉਹ ਚੜਾਉਂਦੇ ਆ। ਅੰਦਰ ਇੱਥੇ ਚਿਰਾਗ ਜਗਦੇ ਹੈਗੇ ਆ। ਬਾਬਾ ਫਰੀਦ ਜੀ ਦੀ ਫੋਟੋ ਪਈ ਆ ਸਾਹਮਣੇ। ਆਹ ਦੇਖੋ ਬਾਬਾ ਫਰੀਦ ਜੀ ਦੀ ਫੋਟੋ ਪਈ ਹੈਗੀ ਆ। ਤੇ ਇੱਥੇ ਚਿਰਾਗ ਜਗਦੇ ਤੇ ਇੱਥੇ ਜੀ ਸ਼ੱਕਰ ਗੁੜ ਦਾ ਪ੍ਰਸ਼ਾਦ ਚੜ੍ਹਦਾ ਆ, ਕਿਉਂਕਿ ਬਾਬਾ ਜੀ ਨੂੰ ਗੁੜ ਸ਼ੱਕਰ ਬਹੁਤ ਪਸੰਦ ਸੀਗਾ, ਇਸ ਕਰਕੇ ਇੱਥੇ ਗੁੜ ਸ਼ੱਕਰ ਦਾ ਪ੍ਰਸ਼ਾਦ ਚੜ੍ਹਦਾ ਆ। ਤੇ ਚਲੋ ਆਪਾਂ ਇੱਥੇ ਦਰਸ਼ਨ ਕਰਦੇ ਆ ਅੰਦਰ। ਜਿਹੜਾ ਇਹ ਬਾਬਾ ਜੀ ਨੂੰ ਪੁੱਛਿਆ ਸੀਗਾ ਕਿ ਅੰਦਰ ਆਹ ਜਿਹੜੀ ਲੱਕੜ ਪਈ ਹੋਈ ਆ, ਲੱਕੜ ਸਾਹਮਣੇ ਰੱਖੀ ਹੋਈ ਆ ਉਹਨਾਂ ਨੇ ਸ਼ੀਸ਼ੇ ਦੇ ਵਿੱਚ, ਵੀ ਇਹ ਕਿਹੜੀ ਚੀਜ਼ ਦੀ ਹੈਗੀ ਆ। ਕਹਿੰਦੇ ਬਾਬਾ ਜੀ ਕਹਿੰਦੇ ਜਿਹੜਾ ਬਾਹਰ ਦਰਖਤ ਹੈਗਾ ਉਹਦੇ ਹੀ ਰੱਖਿਆ ਹੋਇਆ ਕੱਟ ਕੇ ਇਹ, ਕਿ ਲੋਕੀ ਬਹੁਤ ਹੱਥ ਲਾਉਣ ਲੱਗ ਪਏ ਸੀਗੇ, ਫਿਰ ਇਹ ਖਰਾਬ ਹੋਣ ਲੱਗ ਪਈ ਸੀ, ਇਸ ਕਰਕੇ ਅੰਦਰ ਰੱਖਤੀ ਆ। ਉੱਧਰ ਆਪਾਂ ਮੱਥਾ ਟੇਕ ਲਿਆ ਸੀਗਾ। ਉੱਧਰੋਂ ਹੁਣ ਮੱਥਾ ਟੇਕ ਕੇ ਇੱਧਰ ਵੀ ਬਾਬਾ ਜੀ ਦਾ ਪਰ ਪ੍ਰਕਾਸ਼ ਹੈਗਾ ਆ ਤੇ ਅੰਦਰ ਹੀ ਆ ਉੱਥੇ। ਉੱਧਰ ਬਾਬਾ ਜੀ ਦੇਖੋ ਗੁਰਦੁਆਰਾ ਕਿੰਨਾ ਸੋਹਣਾ, ਸ਼ੀਸ਼ੇ ਹੀ ਸ਼ੀਸ਼ੇ ਲੱਗੇ ਹੋਏ ਆ, ਬਹੁਤ ਵਧੀਆ ਗੁਰਦੁਆਰਾ ਆ। ਫਿਰ ਆਪਾਂ ਇੱਥੇ ਦਰਸ਼ਨ ਕੀਤੇ, ਥੋੜ੍ਹਾ ਚਿਰ ਬੈਠੇ ਆ।
ਬਹੁਤ ਵਧੀਆ ਲੱਗਿਆ, ਬਾਣੀ ਪੜ੍ਹ ਪੜ੍ਹ ਹੋ ਰਹੀ ਸੀਗੀ ਤੇ ਕੀਰਤਨ ਹੋ ਰਿਹਾ ਸੀਗਾ। ਗੁਰਦੁਆਰਾ ਦੇਖੋ ਕਿੰਨਾ ਸੋਹਣਾ ਆ, ਕਿੰਨਾ ਵਧੀਆ। ਜ਼ਰੂਰ ਆਇਓ, ਮੌਕਾ ਮਿਲਿਆ ਤਾਂ। ਫਰੀਦਕੋਟ ਸਾਹਿਬ ਹੈਗਾ ਇਹ ਗੁਰਦੁਆਰਾ ਬਾਬਾ ਟਿੱਲਾ ਸ਼ੇਖ ਫਰੀਦ। ਕਿ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।